ਹਾਂਜੀ ਪਿਆਰੇ ਬੱਚਿਓ, ਅੱਜ ਮੈਂ ਤੁਹਾਨੂੰ ਲੇਖ ਯਾਦ ਕਰਾਉਂਗੀ। ਵੈਸੇ ਤੁਸੀਂ ਲੇਖ ਤਾਂ ਅਕਸਰ ਲਿਖਦੇ ਰਹਿੰਦੇ ਹੋ, ਦੇਖ ਕੇ ਲਿਖ ਲੈਂਦੇ ਹੋ, ਬੋਰਡ ਤੋਂ ਦੇਖ ਲੈਂਦੇ ਹੋ, ਐਜੂਕੇਅਰ ਐਪ ਤੋਂ ਐਪ ਤੋਂ ਲਿਖ ਲੈਂਦੇ ਹੋ, ਪਰ ਤੁਸੀਂ ਯਾਦ ਕਰਨ 'ਚ ਤੁਹਾਨੂੰ ਮੁਸ਼ਕਲ ਆਉਂਦੀ ਹੈ। ਅੱਜ ਆਪਾਂ ਹੌਲੀ ਹੌਲੀ ਮੈਂ ਤੁਹਾਨੂੰ ਲਾਈਨਾਂ ਬੋਲੂੰਗੀ ਤਾਂ ਆਪਾਂ ਯਾਦ ਕਰਨ ਦੀ ਕੋਸ਼ਿਸ਼ ਕਰਾਂਗੇ। ਲੇਖ ਹੈਗਾ ਆਪਣਾ ਅੱਖੀਂ ਡਿੱਠਾ ਮੇਲਾ। ਪੰਜਾਬ ਵਿੱਚ ਵੱਖ-ਵੱਖ ਰੁੱਤਾਂ ਤਿਉਹਾਰਾਂ ਨਾਲ ਸੰਬੰਧਿਤ ਬਹੁਤ ਸਾਰੇ ਮੇਲੇ ਲੱਗਦੇ ਹਨ। ਇਸ ਲਈ ਪੰਜਾਬ ਨੂੰ ਮੇਲਿਆਂ ਅਤੇ ਤਿਉਹਾਰਾਂ ਦੀ ਧਰਤੀ ਵੀ ਕਿਹਾ ਜਾਂਦਾ ਹੈ। ਇਹਨਾਂ ਮੇਲਿਆਂ ਵਿੱਚੋਂ ਵਿਸਾਖੀ ਦਾ ਮੇਲਾ ਹਰ ਸਾਲ ਤੇਰ੍ਹਾਂ ਅਪ੍ਰੈਲ ਨੂੰ ਪੰਜਾਬ ਵਿੱਚ ਥਾਂ-ਥਾਂ 'ਤੇ ਲੱਗਦਾ ਹੈ। ਇਹ ਤਿਉਹਾਰ ਹਾੜ੍ਹੀ ਦੀ ਫਸਲ ਦੀ ਪੱਕਣ ਦੀ ਖੁਸ਼ੀ 'ਚ ਮਨਾਇਆ ਜਾਂਦਾ ਹੈ। ਸਾਡੇ ਪਿੰਡ ਤੋਂ ਦੋ ਕਿਲੋਮੀਟਰ ਦੀ ਵਿੱਥ 'ਤੇ ਵਿਸਾਖੀ ਦਾ ਮੇਲਾ ਲੱਗਦਾ ਹੈ। ਇਸ ਵਾਰੀ ਮੈਂ ਆਪਣੇ ਮਾਤਾ ਪਿਤਾ ਜੀ ਨਾਲ ਮੇਲਾ ਦੇਖਣ ਲਈ ਗਿਆ। ਰਸਤੇ ਵਿੱਚ ਮੈਂ ਦੇਖਿਆ ਕਿ ਬਹੁਤ ਸਾਰੇ ਬੱਚੇ, ਬੁੱਢੇ, ਨੌਜਵਾਨ ਮੇਲਾ ਵੇਖਣ ਲਈ ਜਾ ਰਹੇ ਸੀ। ਸਾਰਿਆਂ ਨੇ ਨਵੇਂ-ਨਵੇਂ ਕੱਪੜੇ ਪਾਏ ਹੋਏ ਸਨ। ਰਸਤੇ ਵਿੱਚ ਅਸੀਂ ਕੁਝ ਕਿਸਾਨਾਂ ਨੂੰ ਕਣਕ ਦੀ ਵਾਢੀ ਦਾ ਸ਼ਗਨ ਕਰਦਿਆਂ ਵੀ ਦੇਖਿਆ। ਮੇਰੇ ਪਿਤਾ ਜੀ ਨੇ ਮੈਨੂੰ ਦੱਸਿਆ ਕਿ ਵਿਸਾਖੀ ਨੂੰ ਹਾੜ੍ਹੀ ਦੀ ਫਸਲ ਦੇ ਪੱਕਣ ਦੀ ਖੁਸ਼ੀ 'ਚ ਮਨਾਇਆ ਜਾਂਦਾ ਹੈ। ਫਸਲ ਵੇਚਣ ਤੋਂ ਬਾਅਦ ਕਿਸਾਨ ਮੇਲੇ ਦਾ ਆਨੰਦ ਮਾਣਦੇ ਹਨ। ਇਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਇਸੇ ਦਿਨ ਹੀ ਜ਼ਾਲਮ ਅੰਗਰੇਜ਼ ਜਨਰਲ ਡਾਇਰ ਨੇ ਜਲ੍ਹਿਆਂ ਵਾਲੇ ਬਾਗ ਅੰਮ੍ਰਿਤਸਰ ਵਿੱਚ ਨਿਹੱਥੇ ਲੋਕਾਂ ਉੱਪਰ ਗੋਲੀ ਚਲਾ ਕੇ ਅਨੇਕਾਂ ਨਿਰਦੋਸ਼ ਲੋਕਾਂ ਨੂੰ ਮਾਰ ਦਿੱਤਾ ਸੀ। ਇਹ ਗੱਲਾਂ ਕਰਦਿਆਂ ਅਸੀਂ ਮੇਲੇ 'ਚ ਪਹੁੰਚ ਗਏ। ਮੇਲੇ ਵਿੱਚ ਵਾਜੇ ਵੱਜਣ, ਢੋਲ ਖੜਕਣ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸੀ। ਮੇਲੇ ਵਿੱਚ ਕਾਫੀ ਭੀੜ ਭੜੱਕਾ ਸੀ ਅਤੇ ਰੌਲਾ ਰੱਪਾ ਸੀ। ਰੌਲੇ ਰੱਪੇ ਕਾਰਨ ਨੇੜੇ ਖੜ੍ਹੇ ਵਿਅਕਤੀ ਦੀ ਆਵਾਜ਼ ਵੀ ਨਹੀਂ ਸੀ ਸੁਣਦੀ। ਆਲੇ ਦੁਆਲੇ ਮਠਿਆਈਆਂ, ਖਿਡੌਣਿਆਂ ਦੀਆਂ ਦੁਕਾਨਾਂ ਸਜੀਆਂ ਹੋਈਆਂ ਸਨ। ਅਸੀਂ ਮਿਠਾਈ ਦੀ ਇੱਕ ਦੁਕਾਨ ਉੱਤੇ ਬੈਠ ਕੇ ਤੱਤੀਆਂ ਤੱਤੀਆਂ ਜਲੇਬੀਆਂ ਵੀ ਖਾਧੀਆਂ। ਸਾਡੇ ਨੇੜੇ ਹੀ ਕੁਝ ਮੁੰਡੇ ਜਲੇਬੀਆਂ ਅਤੇ ਪਕੌੜੇ ਵੀ ਖਾ ਰਹੇ ਸੀ ਅਤੇ ਨਾਲ ਉਹ ਸ਼ਰਾਬ ਵੀ ਪੀ ਕੇ ਬੜ੍ਹਕਾਂ ਮਾਰ ਰਹੇ ਸੀ। ਮੇਲੇ ਵਿੱਚ ਬੱਚੇ ਅਤੇ ਕੁੜੀਆਂ ਪੰਘੂੜੇ ਝੂਟ ਰਹੇ ਸਨ। ਮੈਂ ਵੀ ਪੰਘੂੜੇ 'ਤੇ ਝੂਟੇ ਲਏ। ਫਿਰ ਫਿਰ ਅਸੀਂ ਜਾਦੂ ਦਾ ਖੇਲ ਦੇਖਣ ਗਏ। ਜਿਉਂ-ਜਿਉਂ ਦਿਨ ਬੀਤਦਾ ਬੀਤ ਰਿਹਾ ਸੀ, ਮੇਲੇ ਦੀ ਭੀੜ ਵੱਧਦੀ ਜਾ ਰਹੀ ਸੀ। ਇੱਕ ਪਾਸੇ ਫੁੱਟਬਾਲ ਦਾ ਮੈਚ ਹੋ ਰਿਹਾ ਸੀ ਅਤੇ ਹੌਲੀ ਹੌਲੀ ਸੂਰਜ ਛਿਪ ਰਿਹਾ ਸੀ ਅਤੇ ਨੇੜੇ ਦੀਆਂ ਦੁਕਾਨਾਂ ਤੋਂ ਅਸੀਂ ਥੋੜ੍ਹੀ ਜਿਹੀ ਮਠਿਆਈ ਖਰੀਦੀ ਅਤੇ ਹਨੇਰਾ ਹੋਣ ਤੋਂ ਪਹਿਲਾਂ ਅਸੀਂ ਪਿੰਡ ਪਹੁੰਚਣਾ ਚਾਹੁੰਦੇ ਸੀ, ਇਸ ਕਰਕੇ ਅਸੀਂ ਪਿੰਡ ਵੱਲ ਨੂੰ ਚੱਲ ਪਏ ਅਤੇ ਹਨੇਰੇ ਹੋਏ ਅਸੀਂ ਘਰ ਪਹੁੰਚ ਗਏ।
ਤਾਂ ਪਿਆਰੇ ਪੁੱਤਰੋ, ਅੱਖੀਂ ਦੇਖਿਆ ਮੇਲਾ, ਵਿਸਾਖੀ ਦਾ ਮੇਲਾ ਦੇਖਿਆ। ਅਸੀਂ ਕਿਸੇ ਵੀ ਮੇਲੇ ਦਾ ਹਾਲ ਲਿਖ ਸਕਦੇ ਹਾਂ। ਅੱਖੀਂ ਡਿੱਠਾ ਦਾ ਮਤਲਬ ਹੁੰਦਾ ਅੱਖਾਂ ਨਾਲ ਦੇਖਿਆ, ਜਿਹੜਾ ਮੇਲਾ ਤੁਸੀਂ ਖੁਦ ਆਨੰਦ ਮਾਣਿਆ ਹੋਵੇ। ਆਪਣਾ ਦੂਸਰਾ ਲੇਖ ਹੈ ਗਰਮੀ ਦੀ ਰੁੱਤ। ਪੰਜਾਬ ਬਹੁ ਰੰਗੀਆਂ ਰੁੱਤਾਂ ਦਾ ਦੇਸ਼ ਹੈ। ਇਸ ਵਿੱਚ ਮੌਸਮ ਕਈ ਰੰਗਾਂ ਦੇ ਆਉਂਦੇ ਹਨ। ਗਰਮੀ ਦਾ ਮੌਸਮ, ਸਰਦੀ ਦਾ, ਪੱਤਝੜ ਦਾ, ਬਸੰਤ ਦਾ। ਪੰਜਾਬ ਵਿੱਚ ਗਰਮੀ ਦੀ ਰੁੱਤ ਦੇ ਮਹੀਨੇ ਜੇਠ, ਹਾੜ੍ਹ, ਭਾਵ ਮਈ ਜੂਨ ਦੇ ਮਹੀਨੇ ਮੰਨੇ ਜਾਂਦੇ ਹਨ। ਇਹਨਾਂ ਮਹੀਨਿਆਂ ਵਿੱਚ ਅੱਤ ਦੀ ਗਰਮੀ ਪੈਂਦੀ ਹੈ। ਸੂਰਜ ਇੱਕ ਤਰ੍ਹਾਂ ਨਾਲ ਅੱਗ ਵਰਸਾਉਂਦਾ ਹੈ। ਗਰਮੀ ਕਾਰਨ ਤਾਪਮਾਨ ਅਠਤਾਲੀ ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ ਹੈ। ਗਰਮੀ ਤੋਂ ਬਚਣ ਲਈ ਲੋਕ ਰੁੱਖਾਂ ਦੀਆਂ ਠੰਡੀਆਂ ਛਾਵਾਂ, ਪੱਖਿਆਂ, ਕੂਲਰਾਂ ਅਤੇ ਏ ਸੀ ਦਾ ਸਹਾਰਾ ਲੈਂਦੇ ਹਨ। ਸਿਰ ਨੂੰ ਪੱਗ, ਪਰਨੇ ਜਾਂ ਛਤਰੀ ਨਾਲ ਢੱਕਣ 'ਤੇ ਹੀ ਕੁਝ ਚੈਨ ਮਿਲਦਾ ਹੈ। ਪਾਣੀ ਪੀ ਪੀ ਕੇ ਪਿਆਸ ਨਹੀਂ ਬੁਝਦੀ। ਕਈ ਲੋਕ ਘੜੇ ਜਾਂ ਫਰਿੱਜ ਦਾ ਪਾਣੀ ਜਾਂ ਸ਼ਰਬਤ ਜਾਂ ਸਕੰਜਵੀਂ, ਲੱਸੀ ਜਾਂ ਸੱਤੂ ਦੀ ਵਰਤੋਂ ਕਰਦੇ ਹੈ। ਇਸ ਤੋਂ ਬਿਨਾਂ ਗਰਮੀ ਤੋਂ ਬਚਣ ਲਈ ਕੋਕਾ ਕੋਲਾ, ਪੈਪਸੀ ਆਦਿ ਪੀਂਦੇ ਹਨ। ਤਰਬੂਜ, ਆਈਸਕ੍ਰੀਮ ਅਤੇ ਕੁਲਫੀਆਂ ਵੀ ਖਾਂਦੇ ਹਨ। ਵਿਹੜੇ ਦੇ ਕਮਰੇ ਠੰਡੇ ਰੱਖਣ ਲਈ ਪਾਣੀ ਦਾ ਛਿੜਕਾਅ ਕੀਤਾ ਜਾਂਦਾ ਹੈ। ਦਿਨ ਵਿੱਚ ਦੋ ਤਿੰਨ ਵਾਰ ਠੰਡੇ ਪਾਣੀ ਨਾਲ ਇਸ਼ਨਾਨ ਵੀ ਕੀਤਾ ਜਾਂਦਾ ਹੈ। ਗਰਮੀ ਤੋਂ ਅੱਕੇ ਲੋਕ ਮੀਂਹ ਮੰਗਦੇ ਹੈ। ਇਸ ਰੁੱਤ ਵਿੱਚ ਲੂ ਲੱਗਣ ਕਾਰਨ ਕਈ ਲੋਕਾਂ ਦੀ ਮੌਤ ਵੀ ਹੋ ਜਾਂਦੀ ਹੈ। ਸਾਨੂੰ ਗਰਮੀ ਤੋਂ ਬਚਣ ਲਈ ਕੁਝ ਉਪਾਅ ਜ਼ਰੂਰ ਕਰਨੇ ਚਾਹੀਦੇ ਹਨ। ਨਿੰਬੂ ਪਾਣੀ ਦੀ ਵਰਤੋਂ ਵਧੇਰੇ ਕਰਨੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ। ਆਪਣਾ ਗਰਮੀ ਦੀ ਰੁੱਤ ਦਾ ਲੇਖ ਖਤਮ ਹੁੰਦਾ ਹੈ। ਬੱਚਿਓ, ਮੈਂ ਹੌਲੀ ਹੌਲੀ ਤੁਹਾਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕਰਦੀ ਹਾਂ ਵੀ ਕਿਵੇਂ ਲੇਖ ਯਾਦ ਕੀਤਾ ਜਾਂਦਾ ਹੈ, ਅਤੇ ਮੈਨੂੰ ਉਮੀਦ ਹੈ ਤੁਸੀਂ ਮੇਰੀਆਂ ਗੱਲਾਂ 'ਤੇ ਜ਼ਰੂਰ ਗੌਰ ਕਰੋਗੇ। ਅਗਲਾ ਲੇਖ ਆਪਾਂ ਫੇਰ ਪੜ੍ਹ। ਹਾਂਜੀ ਪਿਆਰੇ ਬੱਚਿਓ, ਆਪਣਾ ਅਗਲਾ ਲੇਖ ਹੈ ਮੇਰਾ ਪਿੰਡ। ਮੇਰੇ ਪਿੰਡ ਦਾ ਨਾਂ ਰੱਤਾ ਖੇੜਾ ਹੈ। ਇਹ ਪਟਿਆਲਾ ਜ਼ਿਲ੍ਹੇ ਵਿੱਚ ਹੈ। ਸਭ ਤੋਂ ਨੇੜੇ ਦੇਵੀਗੜ੍ਹ ਬੱਸ ਅੱਡਾ ਪੈਂਦਾ ਹੈ। ਇੱਥੇ ਉੱਤਰ ਕੇ ਪੈਦਲ ਹੀ ਪਿੰਡ ਤੱਕ ਜਾਇਆ ਜਾ ਸਕਦਾ ਹੈ। ਸੜਕ ਦੇ ਦੋਵੇਂ ਪਾਸੇ ਹਰੇ ਭਰੇ ਖੇਤਾਂ ਦੇ ਦਰੱਖਤਾਂ ਨੂੰ ਦੇਖ ਕੇ ਦਿਲ ਖੁਸ਼ ਹੋ ਜਾਂਦਾ ਹੈ। ਪਿੰਡ ਦੀਆਂ ਗਲੀਆਂ ਨਾਲੀਆਂ ਪੱਕੀਆਂ ਹਨ। ਇਸ ਪਿੰਡ ਵਿੱਚ ਇੱਕ ਆਂਗਣਵਾੜੀ ਕੇਂਦਰ। ਸਭ ਤੋਂ ਨੇੜੇ ਦੇਵੀਗੜ੍ਹ ਬੱਸ ਅੱਡਾ ਪੈਂਦਾ ਹੈ। ਇੱਥੇ ਉੱਤਰ ਕੇ ਪੈਦਲ ਹੀ ਪਿੰਡ ਤੱਕ ਜਾਇਆ ਜਾ ਸਕਦਾ ਹੈ। ਸੜਕ ਦੇ ਦੋਵੇਂ ਪਾਸੇ ਹਰੇ ਭਰੇ ਖੇਤਾਂ ਦੇ ਦਰੱਖਤਾਂ ਨੂੰ ਦੇਖ ਕੇ ਦਿਲ ਖੁਸ਼ ਹੋ ਜਾਂਦਾ ਹੈ। ਪਿੰਡ ਦੀਆਂ ਗਲੀਆਂ ਨਾਲੀਆਂ ਪੱਕੀਆਂ ਹਨ।
ਇਸ ਪਿੰਡ ਵਿੱਚ ਇੱਕ ਆਂਗਣਵਾੜੀ ਕੇਂਦਰ ਬਣਿਆ ਹੋਇਆ ਹੈ, ਜਿੱਥੇ ਛੋਟੇ ਛੋਟੇ ਬੱਚਿਆਂ ਨੂੰ ਜਮਾਤ ਵਿੱਚ ਬੈਠਣਾ ਅਤੇ ਪੜ੍ਹਨਾ ਸਿਖਾਇਆ ਜਾਂਦਾ ਹੈ। ਪਿੰਡ ਵਿੱਚ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਵੀ ਬਣਿਆ ਹੋਇਆ ਹੈ ਅਤੇ ਇੱਕ ਸਰਕਾਰੀ ਹਾਈ ਸਕੂਲ ਵੀ ਬਣਿਆ ਹੋਇਆ ਹੈ, ਜਿੱਥੋਂ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਉਡਾਰੀ ਮਾਰਦੇ ਹਨ। ਇਸ ਪਿੰਡ ਵਿੱਚ ਕਈ ਧਾਰਮਿਕ ਸਥਾਨ ਹਨ, ਜਿਵੇਂ ਮੰਦਰ, ਗੁਰਦੁਆਰੇ, ਗੁੱਗਾ ਮਾੜੀ ਆਦਿ ਬਹੁਤ ਸਾਰੀਆਂ ਥਾਵਾਂ ਜਿੱਥੇ ਲੋਕ ਮੱਥਾ ਟੇਕਣ ਜਾਂਦੇ ਹਨ, ਜਿਹੜੇ ਕਿ ਸਾਨੂੰ ਪਿੰਡ ਦੇ ਲੋਕਾਂ ਨੂੰ ਭਾਈਚਾਰਕ ਤੌਰ 'ਤੇ ਜੋੜੀ ਰੱਖਦੇ ਹਨ। ਮੇਰਾ ਪਿੰਡ ਗਿਣਤੀ ਪੱਖੋਂ ਬਹੁਤ ਛੋਟਾ ਹੈ, ਪਰ ਲੋਕਾਂ ਦੇ ਦਿਲ ਬਹੁਤ ਵੱਡੇ ਹਨ। ਸਭ ਮਿਲ ਕੇ ਰਹਿੰਦੇ ਹਨ। ਪਿੰਡ ਦਾ ਸਰਪੰਚ ਇੱਕ ਨੌਜਵਾਨ ਮੁੰਡਾ ਹੈ। ਪਿੰਡ ਦੀ ਨੁਹਾਰ ਬਦਲਣ ਲਈ ਹਰ ਵਰਗ ਨੂੰ ਨਾਲ ਲੈ ਕੇ ਚੱਲਦਾ ਹੈ। ਇਹ ਪਿੰਡ ਇਉਂ ਲੱਗਦਾ ਜਿਵੇਂ ਕੁਦਰਤ ਦੀ ਗੋਦ ਵਿੱਚ ਵਸਿਆ ਹੋਵੇ। ਪਿੰਡ ਦੇ ਲੋਕਾਂ ਦੀ ਸਾਦੀ ਅਤੇ ਸਪਸ਼ਟ ਜ਼ਿੰਦਗੀ ਦਿਲਾਂ ਨੂੰ ਮੋਹ ਲੈਂਦੀ ਹੈ। ਕਦੇ ਕਿਸੇ ਨੂੰ ਕੋਈ ਦੁੱਖ ਤਕਲੀਫ ਆਵੇ ਤਾਂ ਪਿੰਡ ਦੇ ਲੋਕ ਮਿਲ ਕੇ ਇੱਕ ਦੂਜੇ ਦੀ ਮਦਦ ਕਰਦੇ ਹਨ। ਮੇਰਾ ਪਿੰਡ ਹਮੇਸ਼ਾ ਹੱਸਦਾ ਵਸਦਾ ਰਹੇ ਅਤੇ ਸਦਾ ਤਰੱਕੀ ਕਰਦਾ ਰਹੇ। ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਅੱਖੀਂ ਵੇਖ ਲੈ, ਤੂੰ ਹੋਰ ਕਿਤੇ ਨਾ ਲੱਭ ਓਏ, ਅੱਖੀਂ ਵੇਖ ਲੈ। ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਅੱਖੀਂ ਵੇਖ ਲੈ। ਇਹਦੇ ਵਿੱਚ ਹੋਰ ਲਾਈਨਾਂ ਐਡ ਕਰ ਸਕਦੇ ਹੈ। ਜੇ ਨਹੀਂ ਐਡ ਕਰ ਸਕਦੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਲਿਖ ਕੇ ਦੱਸੋ ਕਿ ਸਾਨੂੰ ਲੇਖ ਹੋਰ ਵੱਡਾ ਯਾਦ ਕਰਾਇਆ ਜਾਵੇ, ਕਿਉਂਕਿ ਵੱਡੇ ਬੱਚਿਆਂ ਨੇ ਤਾਂ ਪੁੱਤਰ ਦੋ ਸੌ, ਢਾਈ ਸੌ, ਤਿੰਨ ਸੌ ਸ਼ਬਦਾਂ ਤੱਕ ਲੇਖ ਲਿਖਣਾ ਹੁੰਦਾ ਹੈ। ਇਹ ਬਿਲਕੁਲ ਛੋਟੇ ਬੱਚਿਆਂ ਵਾਸਤੇ ਲੇਖ ਹੈ, ਤਾਂ ਕਿ ਤਾਂ ਹੀ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਲਿਖ ਕੇ ਦੱਸੋ ਕਿ ਸਾਨੂੰ ਲੇਖ ਹੋਰ ਵੱਡਾ ਯਾਦ ਕਰਾਇਆ ਜਾਵੇ, ਕਿਉਂਕਿ ਵੱਡੇ ਬੱਚਿਆਂ ਨੇ ਤਾਂ ਪੁੱਤਰ ਦੋ ਸੌ, ਢਾਈ ਸੌ, ਤਿੰਨ ਸੌ ਸ਼ਬਦਾਂ ਤੱਕ ਲੇਖ ਲਿਖਣਾ ਹੁੰਦਾ ਹੈ। ਇਹ ਬਿਲਕੁਲ ਛੋਟੇ ਬੱਚਿਆਂ ਵਾਸਤੇ ਲੇਖ ਹੈ, ਤਾਂ ਕਿ ਤਾਂ ਹੀ ਛੋਟੇ ਲੈਵਲ ਦਾ ਕਰਾਇਆ ਹੋਇਆ ਹੈ। ਅਤੇ ਮੈਨੂੰ ਲੱਗਦਾ ਮੈਨੂੰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੋਊਗੀ। ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਮੈਨੂੰ ਦੱਸੋ ਮੈਂ ਤੁਹਾਡੇ ਵਾਸਤੇ ਹੋਰ ਅੱਗੇ ਕਿਹੋ ਜਿਹੀ ਵੀਡੀਓ ਬਣਾਵਾਂ। ਤਾਂ ਹੋਰ ਵੀਡੀਓ ਨਾਲ ਫਿਰ ਮਿਲਦੇ ਹਾਂ, ਤਦ ਤੱਕ ਲਈ ਬਹੁਤ ਸਾਰਾ ਪਿਆਰ, ਆਸ਼ੀਰਵਾਦ। ਤਾਂ।